ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਸਾਰੀਆਂ ਸੰਗਤਾਂ ਨੂੰ, ਸਾਰੇ ਨਗਰ ਨੂੰ ਤਕਰੀਬਨ ਪਤਾ ਹੈ ਕਿ ਅੱਜ ਬੰਦੀ ਛੋੜ ਦਿਵਸ ਹੈ, ਦੀਵਾਲੀ ਦਾ ਦਿਨ ਹੈ। ਜੋ ਹਰ ਸਾਲ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਬੰਦੀ ਛੋੜ ਦਿਵਸ ਗੁਰੂ ਕੀਆਂ ਸੰਗਤਾਂ ਵੱਲੋਂ ਮਨਾਇਆ ਜਾਂਦਾ ਹੈ, ਸੇਵਾਦਾਰਾਂ ਵੱਲੋਂ। ਸਤਿਗੁਰਾਂ ਦੀ ਬੜੀ ਕਿਰਪਾ ਹੈ ਸਾਰੀਆਂ ਸੰਗਤਾਂ ਤੇ, ਸਾਰੇ ਨਗਰ ਤੇ, ਜਿਹੜੇ ਹਰ ਸੰਗਰਾਂਦ, ਹਰ ਦੀਵਾਲੀ ਤੇ ਤੇ ਹਰ ਇੱਕ ਜਨਵਰੀ ਨੂੰ ਗੁਰੂ ਕੀਆਂ ਸੰਗਤਾਂ ਵਾਸਤੇ ਚਾਹ ਦਾ ਪ੍ਰਬੰਧ, ਲੰਗਰ ਦਾ ਪ੍ਰਬੰਧ ਅੰਮ੍ਰਿਤ ਵੇਲੇ ਕੀਤਾ ਜਾਂਦਾ ਹੈ। ਇਹ ਸਤਿਗੁਰੂ ਸਾਡੇ ਸੀਸ ਤੇ ਹੱਥ ਰੱਖ ਕੇ ਸੇਵਾ ਕਰਵਾ ਰਹੇ ਨੇ ਗੁਰੂ ਪਿਆਰਿਓ। ਤੇ ਬੜੀ ਵਾਰੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ, ਜਿਨ੍ਹਾਂ ਦੇ ਘਰ ਵਿੱਚ ਦਾਤਾਂ ਬਖਸ਼ੀਆਂ ਨੇ ਪ੍ਰਮਾਤਮਾ ਨੇ, ਕੱਲੇ ਕੱਲੇ ਕਰਵਾ ਦਿਆ ਕਰੋ। ਤੇ ਕਈ ਪਰਿਵਾਰ ਆਰਥਿਕ ਪੱਖੋਂ ਥੋੜ੍ਹੇ ਜਿਹੇ ਡਾਊਨ ਹੁੰਦੇ ਨੇ, ਉਹ ਕਈ ਕਈ ਘਰ ਰਲ ਕੇ ਕਰਵਾ ਦਿਆ ਕਰੋ। ਕਿਉਂਕਿ ਜਦੋਂ ਅਸੀਂ ਅੰਮ੍ਰਿਤ ਵੇਲੇ ਗੁਰੂ ਕੀਆਂ ਸੰਗਤਾਂ ਦੀ ਸੇਵਾ ਕਰਦੇ ਹਾਂ ਗੁਰੂ ਪਿਆਰਿਓ, ਸਤਿਗੁਰੂ ਖੁਸ਼ ਬੜੇ ਹੁੰਦੇ ਨੇ, ਬਹੁਤ ਖੁਸ਼ ਹੁੰਦੇ ਨੇ ਸਤਿਗੁਰੂ। ਇੱਕ ਤਾਂ ਇਹਦੇ ਵਿੱਚ ਸਾਡੀ ਕਮਾਈ ਸਫਲ ਹੋ ਜਾਂਦੀ ਹੈ, ਸਾਡੀ ਕਿਰਤ ਸਫਲ ਹੋ ਜਾਂਦੀ ਹੈ। ਦੂਜੀ ਗੱਲ, ਸਾਡਾ ਸਾਰਾ ਇਤਿਹਾਸ, ਸਾਰੀ ਗੁਰਬਾਣੀ ਕਦੇ ਵਿਚਾਰ ਕੇ ਵੇਖਿਓ ਗੁਰੂ ਪਿਆਰਿਓ, ਜਿਹੜੇ ਗੁਰੂ ਕੀਆਂ ਸੰਗਤਾਂ ਵਾਸਤੇ ਆਪਣੀ ਕਿਰਤ ਦੇ ਵਿੱਚੋਂ ਖਰਚਾ ਕਰਦੇ ਨੇ ਨਾ, ਸੱਚੇ ਪਾਤਸ਼ਾਹ ਕਹਿੰਦੇ ਤੋਟ ਨਾ ਆਵੈ ਵੱਧਦੋ ਜਾਈ। ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ, ਉੱਥੇ ਮਾਲਕ ਦੀਆਂ ਬਰਕਤਾਂ ਵਸ ਜਾਂਦੀਆਂ ਨੇ ਪਿਆਰਿਓ। ਜਦੋਂ ਭਾਈ ਬੁੱਧੂ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਗਿਆ ਸੀ ਕਿ ਸੱਚੇ ਪਾਤਸ਼ਾਹ ਮੇਰਾ ਕਾਰਜ ਰਾਸ ਹੋ ਜਾਵੇ, ਮੇਰਾ ਕੰਮ ਅੜਿਆ ਹੋਇਆ ਹੈ, ਮੇਰਾ ਕਾਰਜ ਰਾਸ ਨਹੀਂ ਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਨੇ ਭਾਈ ਬੁੱਧੂ ਨੂੰ ਇਹੀ ਵਚਨ ਕੀਤਾ ਸੀ, ਕਹਿੰਦੇ ਸੰਗਤਾਂ ਨੂੰ ਲੰਗਰ ਛਕਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਗਤਾਂ ਨੂੰ ਕਹਿੰਦੇ ਲੰਗਰ ਛਕਾ ਕੇ ਉਹਨਾਂ ਦੇ ਹੱਥ ਸੁੱਚੇ ਕਰਾ, ਉਹਨਾਂ ਦੀ ਸੇਵਾ ਕਰ, ਫਿਰ ਸੰਗਤਾਂ ਕਹਿੰਦੇ ਖੁਸ਼ ਹੋ ਕੇ ਤੇਰੀ ਅਰਦਾਸ ਕਰਨਗੀਆਂ, ਤੇਰਾ ਕਾਰਜ ਰਾਸ ਹੋ ਜਾਣਾ ਹੈ। ਇਸ ਕਰਕੇ ਭਾਈ ਜਦੋਂ ਅਸੀਂ ਆਪਣੀਆਂ ਕਿਰਤ ਕਮਾਈਆਂ ਨੂੰ ਸਫਲੇ ਕਰਨ ਵਾਸਤੇ ਆਪਣੀ ਕਿਰਤ ਦੇ ਵਿੱਚੋਂ ਮਾਇਆ ਗੁਰੂ ਕੇ ਲੰਗਰਾਂ ਵਿੱਚ ਖਰਚ ਕਰਦੇ ਹਾਂ, ਸੱਚੇ ਪਾਤਸ਼ਾਹ ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ। ਕਹਿੰਦੇ ਗੁਰੂ ਦੇ ਖਜ਼ਾਨੇ ਵਿੱਚੋਂ ਕਿਹੜੀਆਂ-ਕਿਹੜੀਆਂ ਵਸਤੂਆਂ ਪ੍ਰਾਪਤ ਹੁੰਦੀਆਂ ਨੇ? ਰਤਨ ਲਾਲ, ਹੀਰਿਆਂ ਤੋਂ ਵੀ ਮਹਿੰਗੀਆਂ ਵਸਤੂਆਂ, ਜਾ ਕਾ ਕਛੂ ਨਾ ਮੋਲ, ਜਿਹਦਾ ਕੋਈ ਮੁੱਲ ਨਹੀਂ। ਭਰੇ ਭੰਡਾਰ, ਲੰਗਰ ਕਰਨ ਵਾਲਿਆਂ ਦੇ, ਲੰਗਰ ਕਰਾਉਣ ਵਾਲਿਆਂ ਦੇ ਕਹਿੰਦੇ ਭੰਡਾਰੇ ਭਰ ਜਾਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਰੇ ਭੰਡਾਰ ਅਖੂਟ ਤੋਲ, ਖਾਵਹਿ ਖਰਚੇ ਰਲ ਮਿਲ ਭਾਈ। ਕਹਿੰਦੇ ਰਲ ਮਿਲ ਕੇ ਗੁਰੂ ਕੀਆਂ ਸੰਗਤਾਂ ਜਦੋਂ ਗੁਰੂ ਕਾ ਲੰਗਰ ਛਕਦੀਆਂ ਨੇ, ਗੁਰੂ ਦੇ ਪਿਆਰੇ ਸੇਵਾ ਕਰਦੇ ਨੇ, ਸੱਚੇ ਪਾਤਸ਼ਾਹ ਕਹਿੰਦੇ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਕਦੇ ਵੀ ਕਹਿੰਦੇ ਤੋਟ ਨਹੀਂ ਆਉਂਦੀ ਕਿਸੇ ਵੀ ਗੱਲ ਦੀ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਈ।
ਕਹਿੰਦੇ ਮਸਤਕ ਤੇ ਲੇਖ ਲਿਖੇ ਹੋਣ। ਇਹ ਮਸਤਕ ਤੇ ਲੇਖ ਕਿਵੇਂ ਲਿਖੇ ਜਾਂਦੇ ਨੇ ਗੁਰੂ ਪਿਆਰਿਓ? ਹੁਣ ਕਈਆਂ ਦੇ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ ਕਿ ਮਸਤਕ ਤੇ ਲੇਖ ਤਾਂ ਜਿਹੋ ਜਿਹੇ ਲਿਖੇ ਗਏ ਉਹ ਤਾਂ ਲਿਖੇ ਹੀ ਗਏ, ਹੁਣ ਕੋਈ ਇਲਾਜ ਨਹੀਂ। ਇਹਦਾ ਇਲਾਜ ਹੈ ਗੁਰੂ ਪਿਆਰਿਓ, ਇਹਦਾ ਇਲਾਜ ਇਹ ਹੈ, ਤੁਸੀਂ ਹੁਣ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਚਰਨਾਂ ਵਿੱਚ ਬੈਠੇ ਹੋ, ਤੁਹਾਡੇ ਚੰਗੇ ਲੇਖ ਲਿਖੇ ਜਾ ਰਹੇ ਨੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਚੰਗੇ ਲੇਖ ਤੁਹਾਡੇ ਲਿਖੇ ਜਾ ਰਹੇ ਨੇ। ਸੋ ਏਤ ਖਜ਼ਾਨਾ ਲਿਆ ਰਲਾਏ। ਫਿਰ ਸਤਿਗੁਰੂ ਆਪਣੇ ਖਜ਼ਾਨਿਆਂ ਦੇ ਵਿੱਚ ਆਪਣੇ ਸੇਵਕਾਂ ਨੂੰ ਸ਼ਾਮਲ ਕਰ ਲੈਂਦੇ ਨੇ। ਹੁਣ ਕਈਆਂ ਦੇ ਮਨ ਵਿੱਚ ਇਹ ਸਵਾਲ ਹੁੰਦਾ ਪਿਆਰਿਓ ਕਿ ਸਾਡੇ ਕੋਲ ਮਾਇਆ ਬਣੀ, ਸਾਡੇ ਕੋਲ ਘਰ ਬਣੀ, ਅਸੀਂ ਸੇਵਾ ਕਿਵੇਂ ਕਰੀਏ? ਸੱਚੇ ਪਾਤਸ਼ਾਹ ਕਹਿੰਦੇ ਸੇਵਾ ਨਾ ਜਿਹੜੀ, ਇਹ ਤੇਰੀ ਭਾਵਨਾ ਨਾਲ ਵੀ ਹੋ ਸਕਦੀ ਹੈ। ਜਦੋਂ ਲਾਹੌਰ ਚੂਨਾ ਮੰਡੀ ਗੁਰੂ ਅਮਰਦਾਸ ਮਹਾਰਾਜ ਨੇ ਭਾਈ ਜੇਠਾ ਜੀ ਨੂੰ ਭੇਜਿਆ ਸੀ ਤੇ ਵਾਪਸ ਆਉਣ ਵੇਲੇ ਇੱਕ ਕੱਪੜੇ ਦੀ ਦੁਕਾਨ ਤੇ ਭਾਈ ਜੇਠਾ ਜੀ ਖੜੇ। ਕੱਪੜੇ ਦੀ ਦੁਕਾਨ ਤੇ ਇੱਕ ਕੱਪੜਾ ਪਸੰਦ ਆ ਗਿਆ ਭਾਈ ਜੇਠਾ ਜੀ ਦੇ। ਮਨ ਵਿੱਚ ਸਰਧਾ ਬਹੁਤ ਹੈ। ਕਹਿੰਦਾ ਜੀ ਇਹ ਕੱਪੜੇ ਦਾ ਚੋਲਾ ਕਹਿੰਦਾ ਗੁਰੂ ਅਮਰਦਾਸ ਜੀਆਂ ਨੂੰ ਪਵਾਇਆ ਜਾਵੇ, ਐਦੋਂ ਉੱਪਰ ਦੀ ਕੋਈ ਸੇਵਾ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਭਾਈ ਜੇਠਾ ਆਪਣੇ ਮਨ ਵਿੱਚ ਫੁਰਨਾ ਬਣਾ ਰਿਹਾ, ਜੇਬ 'ਚ ਪੈਸਾ ਕੋਈ ਨਹੀਂ, ਲਵੇ ਇੱਕ ਰੁਪਈਆ ਨਹੀਂ। ਭਾਈ ਜੇਠਾ ਜੀ ਕਹਿੰਦੇ ਆ ਜਿਹੜਾ ਕਹਿੰਦੇ ਕੱਪੜਾ ਨਾ ਗੁਰੂ ਅਮਰਦਾਸ ਮਹਾਰਾਜ ਜੀ ਦੇ, ਕਹਿੰਦੇ ਚੋਲਾ ਬੜਾ ਸੋਹਣਾ ਲੱਗੂ ਜੇ ਸਲਾਈ ਕਰਾ ਕੇ ਪਵਾਇਆ ਜਾਵੇ। ਭਾਵਨਾ ਬਣਾ ਕੇ, ਫੁਰਨਾ ਬਣਾ ਕੇ, ਜੇਬ ਵਿੱਚ ਕੋਈ ਪੈਸਾ ਨਹੀਂ, ਅੱਗੇ ਤੁਰ ਪਏ। ਅੱਗੇ ਬਾਜ਼ਾਰ ਵਿੱਚ ਦੀ ਜਾ ਰਹੇ ਨੇ। ਬਾਜ਼ਾਰ ਦੇ ਵਿੱਚ ਅੰਬਾਂ ਦੀ ਰੇਹੜੀ ਲੱਗੀ ਹੋਈ ਹੈ। ਅੰਬ ਬੜੇ ਮਿੱਠੇ ਨੇ ਤੇ ਬੜੇ ਪੱਕੇ ਨੇ, ਰਸ ਦੇ ਨਾਲ ਭਰੇ ਹੋਏ ਨੇ। ਭਾਈ ਜੇਠਾ ਜੀ ਫਿਰ ਅੰਬਾਂ ਦੀ ਰੇਹੜੀ ਕੋਲ ਖੜ ਗਏ ਗੁਰੂ ਪਿਆਰੇ। ਅੰਬਾਂ ਦੀ ਰੇਹੜੀ ਕੋਲ ਖੜ ਕੇ ਮਨ ਵਿੱਚ ਚੱਲ ਰਿਹਾ ਹੈ, ਇਹ ਅੰਬ ਜੇ ਮੇਰੇ ਸਤਿਗੁਰਾਂ ਨੂੰ ਛਕਾਏ ਜਾਣ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜੇ ਅੰਬ ਕਹਿੰਦੇ ਮੇਰੇ ਸਤਿਗੁਰਾਂ ਨੂੰ ਛਕਾਏ ਜਾਣ, ਕਿੰਨਾ ਵਧੀਆ ਹੋਏਗਾ, ਕਹਿੰਦੇ ਮੇਰਾ ਮਨ ਖੁਸ਼ ਹੋ ਜਾਵੇਗਾ।
ਜੇਬ 'ਚ ਰੁਪਈਆ ਕੋਈ ਨਹੀਂ। ਇਹ ਫੁਰਨਾ ਬਣਾ ਕੇ ਅੱਗੇ ਤੁਰ ਪਏ ਭਾਈ ਜੇਠਾ ਜੀ, ਵਾਪਸ ਆਏ ਸਤਿਗੁਰਾਂ ਦੇ ਚਰਨਾਂ ਵਿੱਚ। ਜਦੋਂ ਵਾਪਸ ਆਏ, ਗੁਰੂ ਅਮਰਦਾਸ ਮਹਾਰਾਜ ਆਪਣੇ ਆਸਣ ਤੇ ਬੈਠੇ ਨੇ ਤੇ ਉਹ ਚੋਲਾ ਕਹਿੰਦੇ ਜਿਵੇਂ ਆਪਾਂ ਨਵਾਂ ਪਾ ਕੇ ਨਾ ਕੱਪੜਾ ਪਾ ਕੇ ਨਵਾਂ ਕੋਈ ਸੂਟ ਪਾ ਕੇ ਵਲ ਕੱਢਦੇ ਹੁੰਦੇ ਆ, ਇਦਾਂ ਵਲ ਕੱਢੀ ਜਾਂਦੇ ਨੇ। ਸਤਿਗੁਰਾਂ ਨੂੰ ਪੁੱਛਣਾ ਕੀਤਾ, ਸੱਚੇ ਪਾਤਸ਼ਾਹ ਰਾਤ ਆਰਾਮ ਨਹੀਂ ਕੀਤਾ? ਜਾਣੀ ਜਾਣ ਸਤਿਗੁਰੂ ਕਹਿੰਦੇ ਕਹਿੰਦੇ ਕਿਸੇ ਸੇਵਾਦਾਰ ਨੇ ਆਪਣੀ ਭਾਵਨਾ ਦੇ ਨਾਲ ਸਾਨੂੰ ਚੋਲਾ ਕਹਿੰਦੇ ਸਲਾ ਕੇ ਪਵਾਇਆ, ਉਹਦੀ ਭਾਵਨਾ ਪੂਰੀ ਕਰ ਰਹੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਾਈ ਜੇਠਾ ਜੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਡਿੱਗ ਪਏ ਪਿਆਰਿਓ ਕਿ ਸੱਚੇ ਪਾਤਸ਼ਾਹ ਤੁਸੀਂ ਤਾਂ ਜਾਣੀ ਜਾਣੋ, ਦੁਨੀਆ ਦੇ ਮਾਲਕ ਹੋ ਪਾਤਸ਼ਾਹ। ਜਿਹੜੀ ਭਾਈ ਜੇਠਾ ਜੀ ਨੇ ਅੰਬ ਦੀ ਭਾਵਨਾ ਬਣਾਈ ਸੀ ਨਾ, ਅੰਬ ਮੈਂ ਸਤਿਗੁਰਾਂ ਨੂੰ ਛਕਾਉਣਾ ਹੈ, ਉਹੀ ਅੰਬ ਦੀ ਗਿਟਕ ਸਤਿਗੁਰਾਂ ਦੇ ਕੋਲੇ ਪਈ ਹੈ। ਭਾਈ ਜੇਠਾ ਜੀ ਫਿਰ ਸਤਿਗੁਰੂ ਦੇ ਚਰਨਾਂ ਦੇ ਵਿੱਚ ਮਸਤਕ ਰੱਖ ਦਿੱਤਾ ਪਿਆਰਿਓ। ਬਲਿਹਾਰ ਜਾ ਰਹੇ ਨੇ ਸਤਿਗੁਰਾਂ ਤੋਂ ਕਿ ਸੱਚੇ ਪਾਤਸ਼ਾਹ ਤੇਰੀਆਂ ਬਸ ਤੂੰ ਹੀ ਜਾਣਦਾ ਹੈ। ਇਸ ਕਰਕੇ ਅੱਜ ਬੰਦੀ ਛੋੜ ਦਿਵਸ ਕਿਹਨੂੰ ਕਹਿੰਦੇ ਨੇ? ਗਵਾਲੀਅਰ ਦੇ ਕਿਲੇ ਦੇ ਵਿੱਚੋਂ ਬਵੰਜਾ ਰਾਜੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਰਿਹਾ ਕਰਵਾਏ ਸੀ। ਉਹ ਜਿਹੜੇ ਬਵੰਜਾ ਰਾਜੇ ਸੀ ਪਿਆਰਿਓ, ਕੋਈ ਛੋਟੀ ਮੋਟੀ ਗੱਲ ਨਹੀਂ ਸੀ, ਵੱਡੀਆਂ ਵੱਡੀਆਂ ਰਿਆਸਤਾਂ ਦੇ ਮਾਲਕ ਸੀ ਉਹ। ਜਿਵੇਂ ਨਾਭਾ ਰਿਆਸਤ ਹੋ ਗਈ, ਜੀਂਦ ਰਿਆਸਤ ਹੋ ਗਈ, ਹੋਰ ਵੱਡੀਆਂ ਰਿਆਸਤਾਂ ਨੇ। ਉਹ ਕਿਸੇ ਕਾਰਨ ਕਰਕੇ ਜੇਲ੍ਹ ਵਿੱਚ ਬੰਦ ਕੀਤੇ ਹੋਏ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਜਹਾਂਗੀਰ ਦਾ ਪਰਵਾਨਾ ਆਇਆ ਜੇਲ੍ਹ ਦੇ ਵਿੱਚ, ਸੁਨੇਹਾ ਆਇਆ ਕਿ ਗੁਰੂ ਹਰਗੋਬਿੰਦ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਂਦਾ ਹੈ। ਜੇਲ੍ਹ ਦੇ ਵਿੱਚ ਹੁਣ ਇਕੱਠੇ ਹੀ ਰਹਿੰਦੇ ਨੇ ਸਾਰੇ ਰਾਜੇ। ਗੁਰੂ ਹਰਗੋਬਿੰਦ ਸਾਹਿਬ ਜਦੋਂ ਰਾਜਿਆਂ ਨੂੰ ਪਤਾ ਲੱਗਿਆ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਰਿਹਾ ਕੀਤਾ ਜਾ ਰਿਹਾ ਹੈ, ਸਾਰੇ ਰਾਜੇ ਹੱਥ ਜੋੜ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਆ ਕੇ ਪਿਆਰਿਓ ਨਮਸਕਾਰ ਕਰਕੇ ਬੇਨਤੀ ਕਰਦੇ ਨੇ, ਸੱਚੇ ਪਾਤਸ਼ਾਹ, ਜਿੱਦਣ ਦੇ ਤੁਸੀਂ ਜੇਲ੍ਹ ਵਿੱਚ ਆਏ ਹੋ, ਗਵਾਲੀਅਰ ਦੇ ਕਿਲ੍ਹੇ ਵਿੱਚ ਆਏ ਹੋ, ਸਾਡਾ ਹੁਣ ਜੀਣ ਨੂੰ ਜੀ ਕਰਦਾ, ਜਿਉਣ ਨੂੰ ਜੀ ਕਰਦਾ। ਇਹਨਾਂ ਰਾਜਿਆਂ ਨੇ ਕਹਿੰਦੇ ਸਾਨੂੰ ਮਾਰ ਦੇਣਾ ਸੀ ਜੇ ਤੁਹਾਡੇ ਨਾਲ ਮੇਲ ਨਾ ਹੁੰਦਾ। ਹਰ ਰੋਜ਼ ਐਸਾ ਖਾਣਾ ਖਵਾਇਆ ਜਾਂਦਾ ਸੀ, ਹਰ ਰੋਜ਼ ਇਹੋ ਜਿਹੀ ਖੁਰਾਕ ਉਹਨਾਂ ਰਾਜਿਆਂ ਨੂੰ ਛਕਾਈ ਜਾਂਦੀ ਸੀ ਜਿਹਦੇ ਨਾਲ ਉਹਨਾਂ ਦੀ ਯਾਦਾਸ਼ਤ ਖਤਮ ਹੋ ਜਾਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਸ ਕਰਕੇ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਬੇਨਤੀਆਂ ਕਰਦੇ ਨੇ, ਸੱਚੇ ਪਾਤਸ਼ਾਹ, ਜਾਂ ਤਾਂ ਸਾਨੂੰ ਨਾਲ ਲੈ ਕੇ ਜਾਓ ਵੀ ਸਾਡੀ ਹੁਣ ਤੁਹਾਡੇ ਤੋਂ ਬਿਨਾਂ ਜ਼ਿੰਦਗੀ ਲੰਘਣੀ ਬੜੀ ਮੁਸ਼ਕਲ ਹੈ। ਜਦੋਂ ਸਤਿਗੁਰਾਂ ਦੇ ਕੋਲ ਪਰਵਾਨਾ ਆਇਆ, ਸੁਨੇਹਾ ਆਇਆ, ਸਤਿਗੁਰਾਂ ਨੇ ਇਨਕਾਰ ਕਰ ਦਿੱਤਾ, ਜਵਾਬ ਦੇ ਦਿੱਤਾ, ਕਹਿੰਦੇ ਅਸੀਂ ਰਿਹਾ ਨਹੀਂ ਹੋਣਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਸਾਨੂੰ ਰਿਹਾ ਕਰਨਾ, ਕਹਿੰਦੇ ਸਾਰੇ ਰਾਜਿਆਂ ਨੂੰ ਛੱਡੋ ਨਾਲ। ਵਿਦਵਾਨਾਂ ਨੇ, ਇਤਿਹਾਸਕਾਰਾਂ ਨੇ, ਕਿਸੇ ਨੇ ਇੱਕ ਸੌ ਇੱਕ ਰਾਜਾ ਦੱਸਿਆ ਹੈ ਤੇ ਬੜੇ ਰਾਜਿਆਂ ਦੇ ਗਿਣਤੀ ਵੱਧ ਘੱਟ ਦੱਸੀ ਹੈ, ਪਰ ਜਿਹੜੇ ਸਤਿਗੁਰਾਂ ਨੇ ਰਿਹਾ ਕੀਤੇ ਸੀ ਪਿਆਰੇ, ਉਹ ਬਵੰਜਾ ਰਾਜੇ ਸੀ। ਫਿਰ ਸਤਿਗੁਰਾਂ ਨੇ ਉੱਥੇ ਇੱਕ ਜੁਗਤੀ ਵਰਤ ਲਈ, ਕਹਿੰਦੇ ਜਿੰਨੇ ਸਾਡੇ ਚੋਲੇ ਦੀਆਂ ਤਣੀਆਂ ਫੜ ਕੇ ਬਾਹਰ ਨਿਕਲ ਜਾਣਗੇ, ਓਨੇ ਬੰਦੇ ਤੁਹਾਨੂੰ ਰਿਹਾ ਕਰਨੇ ਪੈਣਗੇ। ਗੁਰੂ ਪਿਆਰਿਓ, ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਚੋਲਾ ਸਮਾਇਆ ਬਵੰਜਾ ਕਲੀਆਂ ਵਾਲਾ, ਜਿਹੜਾ ਅੱਜ ਵੀ ਰਾੜਾ ਸਾਹਿਬ ਤੋਂ ਅੱਗੇ ਕਢਾਣੀ ਦੀ ਧਰਤੀ ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ, ਉੱਥੇ ਪਿਆ, ਜੇ ਕਿਸੇ ਨੇ ਦਰਸ਼ਨ ਕਰਨੇ ਹੋਣ।
ਉਹ ਬਵੰਜਾ ਕਲੀਆਂ ਵਾਲਾ ਚੋਲਾ ਜਦੋਂ ਸਤਿਗੁਰਾਂ ਨੇ ਪਹਿਨਿਆ, ਫਿਰ ਸਾਰੇ ਜਿੰਨੇ ਵੀ ਰਾਜੇ ਤੀ ਰਿਆਸਤਾਂ ਦੇ, ਉਹ ਤਣੀਆਂ ਫੜ ਕੇ ਬਾਹਰ ਆਏ ਪਿਆਰਿਓ। ਉਸ ਸਮੇਂ ਫਿਰ ਖੁਸ਼ੀਆਂ ਦੇ ਵਿੱਚ ਜਦੋਂ ਸਤਿਗੁਰੂ ਸ੍ਰੀ ਅੰਮ੍ਰਿਤਸਰ ਵਿਖੇ ਆਏ, ਸਤਿਗੁਰਾਂ ਦੀਆਂ ਆਉਣ ਦੀਆਂ ਖੁਸ਼ੀਆਂ ਦੇ ਵਿੱਚ ਫਿਰ ਦੀਪਮਾਲਾ ਕੀਤੀ ਗਈ। ਇੱਕ ਜੇਲਰ ਦੱਸਿਆ ਇਤਿਹਾਸ ਵਿੱਚ, ਜਿਹਦਾ ਨਾਮ ਸੀ ਭਾਈ ਹਰਦਾਸ ਮੱਲ। ਹਰਦਾਸ ਮੱਲ ਵੀ ਲਿਖਿਆ, ਹਰੀਦਾਸ ਵੀ ਲਿਖਿਆ। ਉਹ ਜੇਲਰ ਸੀ ਪਿਆਰਿਓ। ਉਹ ਜਹਾਂਗੀਰ ਦਾ ਚੰਦੂ ਦਾ ਸਮਝਾਇਆ ਹੋਇਆ ਸੀ ਕਿ ਕਿਸੇ ਵੀ ਤਰ੍ਹਾਂ ਗੁਰੂ ਸਾਹਿਬ ਨੂੰ ਖਤਮ ਕਰ ਦੇਣਾ ਇੱਥੇ, ਕੁਛ ਮਰਜ਼ੀ ਕਰ। ਪਰ ਜਦੋਂ ਉਹਨੇ ਸਤਿਗੁਰੂ ਦੇ ਦਰਸ਼ਨ ਕੀਤੇ ਨਾ ਗੁਰੂ ਪਿਆਰਿਓ, ਉਹ ਸਤਿਗੁਰਾਂ ਦੇ ਹੀ ਬਣ ਕੇ ਰਹਿ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਭ ਤੋਂ ਪਹਿਲਾਂ
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਇਤਿਹਾਸ ਦੱਸਦਾ ਹੈ, ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆਏ, ਉਹ ਜੇਲਰ ਹਰਦਾਸ ਮੱਲ ਨੇ ਕਹਿੰਦੇ ਸਭ ਤੋਂ ਪਹਿਲਾਂ ਦੀਵੇ ਲਾਏ ਸੀ ਆਪਣੇ ਘਰ ਵਿੱਚ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਡਾ ਵੱਡਾ ਸੇਵਾਦਾਰ ਬਣ ਗਿਆ ਸੀ ਸਤਿਗੁਰਾਂ ਦਾ, ਕਿਉਂਕਿ ਸਤਿਗੁਰੂ ਬੰਦੀ ਛੋੜ ਹੈ। ਅੱਜ ਸਾਰੇ ਵਰਲਡ ਦੇ ਵਿੱਚ ਬੜੀ ਖੁਸ਼ੀਆਂ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦੀਵਾਲੀ ਦਾ ਤਿਉਹਾਰ ਸਾਡੇ ਕਈ ਧਰਮਾਂ ਦੇ ਨਾਲ ਰਿਲੇਟਡ ਹੈ ਪਿਆਰਿਓ, ਪਰ ਸਾਡੀ ਕੌਮ ਹੈ ਜਿਹੜੀ ਗੁਰਸਿੱਖੀ ਕੌਮ, ਇਹ ਅਕਾਲ ਤਖਤ ਸਾਹਿਬ ਦੇ ਨਾਲ, ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਬੜਾ ਇਹ ਇਤਿਹਾਸ ਮੇਲ ਖਾਂਦਾ ਦੀਵਾਲੀ ਦਾ। ਤੇ ਜਦੋਂ ਅਯੁੱਧਿਆ ਦੇ ਵਿੱਚ ਵਾਪਸ ਰਾਮਚੰਦਰ ਜੀ ਆਏ ਸੀ ਨਾ, ਚੌਦਾਂ ਸਾਲ ਦਾ ਦਸੌਂਟਾ ਕੱਟ ਕੇ, ਉਦੋਂ ਵੀ ਅਯੁੱਧਿਆ ਦੇ ਵਾਸੀਆਂ ਨੇ ਦੀਪਮਾਲਾ ਕੀਤੀ ਸੀ। ਬਹੁਤ ਘਟਨਾ ਨੇ ਜਿਹੜੀਆਂ ਦੀਵਾਲੀ ਦੇ ਨਾਲ ਸੰਬੰਧਿਤ ਨੇ, ਪਰ ਸਾਡੇ ਸਿੱਖ ਕੌਮ ਦੀ ਜਿਹੜੀ ਘਟਨਾ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਬਾਹਰ ਆਏ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਿਗੁਰੂ ਕਿਰਪਾ ਕਰਨ ਜਿੰਨੀਆਂ ਸੰਗਤਾਂ ਅੱਜ ਪਹੁੰਚੀਆਂ ਨੇ, ਤੇ ਬਹੁਤ ਸਾਰੀਆਂ ਸੰਗਤਾਂ ਦਾ ਕੱਤਾ ਵੀ ਸ਼ੁਰੂ ਕੀਤਾ ਹੋਇਆ ਇਸ਼ਨਾਨ ਕਰਨ ਵਾਸਤੇ। ਤਲਵੰਡੀ ਮਲਕ ਤੋਂ, ਪਿੰਡ ਅਕਬਰਪੁਰ ਤੋਂ, ਘਨੌੜ ਸਾਹਿਬ ਦੀਆਂ ਸਾਰੀਆਂ ਸੰਗਤਾਂ ਕੱਤੇ ਤੇ ਇਸ਼ਨਾਨ ਕਰ ਰਹੀਆਂ ਨੇ। ਸੋ ਸਤਿਗੁਰੂ ਕਹਿੰਦੇ, ਕਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਪਾਤਸ਼ਾਹ ਕਹਿੰਦੇ ਜਦੋਂ ਸਾਨੂੰ ਕੋਈ ਦੁੱਖ ਆਉਂਦਾ ਹੈ, ਜਦੋਂ ਕੋਈ ਰੋਗ ਲੱਗਦਾ ਹੈ, ਇਹ ਸਮਝ ਲੈ ਤੂੰ ਸਤਿਗੁਰੂ ਨੂੰ ਭੁੱਲ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਸਾਡੇ ਗੁਰਮਤਿ ਦੇ ਵਿੱਚ ਗੁਰੂ ਪਿਆਰਿਓ, ਕੋਈ ਦਿਨ ਚੰਗਾ ਨਹੀਂ, ਕੋਈ ਮਾੜਾ ਨਹੀਂ। ਪਾਤਸ਼ਾਹ ਕਹਿੰਦੇ ਇੱਕ ਦਿਨ ਮਾੜਾ ਹੈ। ਸੁਣਿਓ ਕਿਹੜਾ ਦਿਨ ਮਾੜਾ ਹੈ? ਸਾਡਾ ਇਤਿਹਾਸ ਕਹਿੰਦੇ ਕਹਿੰਦੇ ਉਹ ਦਿਨ ਮਾੜਾ ਹੈ ਜਿੱਦਣ ਤੂੰ ਨਿਤਨੇਮ ਨਾ ਕੀਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦਿਨ ਉਹ ਮਾੜਾ ਹੈ ਜਿੱਦਣ ਤੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਾ ਕੀਤੇ, ਜਿੱਦਣ ਤੂੰ ਗੁਰਬਾਣੀ ਨਾ ਪੜ੍ਹੀ, ਅੰਮ੍ਰਿਤ ਵੇਲੇ ਨਾ ਉੱਠਿਆ, ਜਿੱਦਣ ਤੂੰ ਪੰਜੇ ਬਾਣੀਆਂ ਦਾ ਨਿਤਨੇਮ ਨਾ ਕੀਤਾ, ਉਹ ਦਿਨ ਕਹਿੰਦੇ ਸਭ ਤੋਂ ਮਾੜਾ ਤੇਰੇ ਲਈ। ਇਸ ਕਰਕੇ ਭਾਈ ਸਤਿਗੁਰਾਂ ਦੇ ਨਾਲ ਜੁੜੇ ਰਹੋ। ਜਦੋਂ ਅਸੀਂ ਸਤਿਗੁਰਾਂ ਦੇ ਨਾਲ ਜੁੜ ਕੇ ਰਹਾਂਗੇ, ਫਿਰ ਸਤਿਗੁਰੂ ਸਾਡੇ ਤੇ ਕਿਰਪਾ ਕਰ ਦੇਣਗੇ, ਤਰਸ ਕਰ ਦਿੰਦੇ।